ਹਾਫਿਜ਼ ਸੂਫੀ ਸੰਤ ਉਹ ਕਹਿੰਦਾ ਮੈਂ ਫਿਕਰੋ ਈਰਾਨ ਦਾ ਇਹ ਛੋਟੀ ਦਾ ਨਾਮ ਵਰ ਸੰਤ ਹੈ ਇਹਦੀ ਕਬਰ ਇਰਾਨੀਆਂ ਨੇ ਸੋਨੇ ਦੀ ਬਣਾਈ ਹੈ ਇਸ ਦਾ ਮਕਬਰਾ ਕੱਚ ਦਾ ਬਣਾਇਆ ਹੈ ਯਾਨੀ ਕੱਚ ਲਾਇਆ ਨਹੀਂ ਕੱਚ ਨੂੰ ਪਿਗਲਾ ਕੇ ਖੜੀਆਂ ਕੀਤੀਆਂ ਦੀਵਾਰਾਂ ਗੁੰਬਦ ਬਣਾਇਆ ਇਹ ਇਰਾਨੀ ਕਾਰੀਗਰੀ ਦਾ ਨਮੂਨਾ ਮੈਂ ਦੇਖ ਕੇ ਦੰਗ ਰਹਿ ਗਿਆ ਹੈਰਾਨੀਆਂ ਦੀ ਸ਼ਰਦਾ ਵੀ ਬੜੀ ਉਸ ਵਿੱਚ ਇਹ ਫਕੀਰ ਕਹਿੰਦਾ ਮੈਂ ਖੁਰੋ ਤੂੰ ਕਦੇ ਸ਼ਰਾਬ ਨਹੀਂ ਪੀਤੀ ਪੀ ਲੈ ਪੀ ਲੈ ਹੈਰਾਨਗੀ ਹੋਵੇਗੀ ਇੱਕ ਫਕੀਰ ਇਸ ਤਰ੍ਹਾਂ ਆਖੇ ਮੈਂ ਖੁਰੋ ਮੁਸਹਫ ਬਸੋ ਜੋ ਤੂੰ ਕਿਸੇ ਧਰਮ ਗ੍ਰੰਥ ਨੂੰ ਅਗਨ ਹੀ ਲਾ ਦੇ ਫਾੜ ਦੇ ਤੋਂ ਕਿਸੇ مذہبی ਗ੍ਰੰਥ ਨੂੰ ਅਗ ਨਹੀਂ ਲਾਈ ਬੇਅਦਬੀ ਨਹੀਂ ਕੀਤੀ ਕਰਦੇ ਮੈਂ ਫਿਰ ਅਰਜ਼ ਕਰਾਂ ਹੈਰਾਨਗੀ ਹੋਵੇਗੀ ਨਵੰਬਰ ਚੋਟੀ ਦਾ ਫਕੀਰ ਕਹਿੰਦਾ ਮੈਂ ਖੁਰ ਮੁਸਹਫ ਬਸੋ ਜੋ ਆਤਿ ਸੰਦਰ ਕਾਬਜ਼ਨ ਖਾਨੇ ਕਾਬੇ ਦੀ ਜੋ ਜ਼ਿਆਰਤ ਕਰਨ ਲਈ ਜਾਂਦੇ ਨੇ ਹਜ ਕਰਨ ਲਈ ਜਾਂਦੇ ਨੇ ਕਹਿੰਦੇ ਅਗ ਲਾ ਦੇ ਅਗਲਾ ਇਹ ਨਹੀਂ ਲਾਈ ਤੇ ਲਾ ਦੇ ਹੱਦ ਹੋ ਗਈ ਇੱਕ ਮੁਸਲਮਾਨ ਫਕੀਰੋ ਕੇ ਐਸਾ ਕਿ ਮੈਂ ਖੁਰੋ ਬਾਵੇਂ ਮਾਸ ਤੇ ਉਹ ਗਾਉ ਦਾ ਵੀ ਖਾ ਲੈਂਦੇ ਨੇ ਮੁਸਲਮਾਨ ਲੇਕਿਨ ਸ਼ਰਾਬ ਪੀਣਾ ਉਹਨਾਂ ਚ ਵੀ ਹਰਾਮ ਹੈ ਅਚੇਤ ਕਰ ਦਈਏ ਬੰਦੇ ਨੂੰ ਮੁਹੰਮਦ ਸਾਹਿਬ ਇਸ ਨੂੰ ਹਰਾਮ ਕਹਿੰਦੇ ਨੇ ਇਸ ਵਾਸਤੇ ਇਸ ਹਰਾਮ ਦੀ ਚੀਜ਼ ਨੋਹੀ फकीर कह मैं खोरो पी शराब नहीं कदी पीती आतिर काबे नग ला दे ज नहीं लाई किसी धर्म ग्रंथ नही जलाया ते जला दे हर चे कुन जो तेरा दिल करे ओ गुनाह कर ओ पाप कर हर चे कुन एक फकीर कह जो तेरा दिल कर रहे ओ गुनाह कर हर चे खही कुन वाले दिल आजारी मकुन लेकिन याद रखें किसी का दिल ना तोड़ी ਤੂੰ ਅਗਰ ਕਿਸੇ ਦਾ ਦਿਲ ਤੋੜ ਦਿੱਤਾ ਤੋ ਖਾਨਾ ਕਾਬਾ ਤੂੰ ਤੋੜ ਦਿੰਦਾ ਧਰਮ ਗ੍ਰੰਥ ਨਾਲ ਵੀ ਕਿਸੇ ਦਾ ਦਿਲ ਟੁੱਟੇਗਾ ਅਗਰ ਤੂੰ ਜਲਾਏਗਾ ਖਾਨੇ ਕਾਬੇ ਨੂੰ ਵਗ ਲਾ ਕੇ ਕਈਆਂ ਦੇ ਦਿਲ ਟੁੱਟਣਗੇ ਕਈ ਰੋਂਗੇ ਸ਼ਰਾਬ ਪੀਏਗਾ ਘਰ ਵਾਲਿਆਂ ਦਾ ਦਿਲ ਟੁੱਟੇਗਾ ਨਸ਼ੇ ਚ ਪਤਾ ਨਹੀਂ ਤੂੰ ਕੀ ਬੋਲਦਾ ਰਹੇਗਾ ਤੇ ਘਰ ਦੇ ਚ ਕਈਆਂ ਦੇ ਦਿਲ ਟੁੱਟਣਗੇ ਹਰ ਚੇ ਖਾਹੀ ਕਨ ਜੋ ਤੇਰਾ ਦਿਲ ਕਰੇ ਕਰਨ ਲੇਕਿਨ ਦਿਲ ਕਿਸੇ ਦਾ ਨਾ ਥੋੜੀ ਲੰਬੀ ਥੋੜੀ ਨਜ਼ਮ ਦੇ ਚ ਕਹਿੰਦਾ ਹੈ ਖਾਨਾ ਖੁਦਾ ਕੀ ਤੇ ਇਟਾਂ ਦਾ ਘਰ ਹੈ ਮਨੁੱਖਾ ਨੇ ਬਣਾਇਆ ਹੈ ਦਿਲ ਖੁਦਾ ਨੇ ਬਣਾਇਆ ਹੈ ਸਵੈਮ ਖੁਦਾ ਨੇ ਬਣਾਇਆ ਹੈ ਤੇ ਪ੍ਰਮਾਤਮਾ ਨੇ ਬਣਾਇਆ ਹੈ ਇਹ ਭੁੱਲ ਕੇ ਵੀ ਨਾ ਥੋੜੀ ਗੁਰੰਧ ਸਾਹਿਬ ਜੀ ਮਹਾਰਾਜ ਦੇ ਚ ਬੈਠੇ ਬਾਬਾ ਫਰੀਦ ਜੋਤੋਏ ਪਰਿਆਂ ਦੀ ਸਿੱਖ ਯਾਉ ਨਾ ਠਾਈ ਕਰੀਦਾ ਤੇ ਜੇ ਅੰਦਰੇ ਸਿੱਖ ਹੈ ਤੜਪੇ ਖੁਦਾ ਦੇ ਮਿਲਣ ਦੀ ਕਹਿੰਦਾ ਇੱਕ ਸ਼ਰਤ ਮੈਂ ਤੈਨੂੰ ਦੱਸਦੇ ਆ ਉਹ ਪੂਰੀ ਕਰਨੀ ਪੈਗੀ ਤੇਰੇ ਕਿਸੇ ਕਰਮ ਤੋਂ ਕਿਸੇ ਦਾ ਦਿਲ ਨਾ ਟੁੱਟੇ ਅਗਰ ਤੋੜ ਦਿੱਤਾ ਤੋ ਕਿਸੇ ਦਾ ਦਿਲ ਖਾਨਾ ਕਾਬਾ ਤੋੜ ਦਿੱਤਾ ਤੂੰ ਤੇ ਖੁਦਾ ਦੇ ਘਰ ਨੂੰ ਤੋੜ ਦਿੱਤਾ ਇਹ ਤੇ ਖੁਦਾ ਨੇ ਸਵੈਮ ਬਣਾਇਆ ਹੈ। ਤੋ ਖੈਰ ਕਈ ਵਕਤ ਹੱਥ ਸੇਵਾ ਪੈ ਕਰਦੇ ਹੁੰਦੇ ਨੇ। ਜ਼ਬਾਨ ਕੌੜਾ ਬੋਲ ਰਹੀ ਅਗਲੇ ਦਾ ਦਿਲ ਤੋੜ ਰਹੀ। ਇਹ ਸਵਾਸਤੇ ਕਈ ਸੇਵਾਦਾਰ ਮੇਰੀ ਦ੍ਰਿਸ਼ਟੀ ਸੇਵਾਦਾਰ ਨਹੀਂ ਉਹ ਨਵੰਦੇ ਤੇ ਲੰਗਰ ਪੈ ਹੁੰਦੇ ਨੇ। ਐਨਾ ਕੌੜਾ ਬੋਲਦੇ। ਇਤਨਾ ਕੌੜਾ। ਉਹਦੇ ਨਾਲ ਨਾ ਹੀ ਵੰਡਣ ਤੇ ਠੀਕ ਹੈ। ਨਾਵੰਡਣਾ ਕਮ ਸੇਕਮ ਪਾਪ ਤੋਂ ਤੇ ਬਚਣ ਗਏ ਉਹਨਾਂ ਦਾ ਵੰਡਣਾ ਪਾਪ ਹੈ ਵੰਡ ਰਹੇ ਨੇ ਲੰਗਰ ਤੋੜ ਰਹੇ ਨੇ ਦਿਲ ਜੇ ਤੋਏ ਪਰੇਹ ਦੀ ਸਿੱਖ ਕਿਸੇ ਦੀ ਤੋਹਨ ਕਰਕੇ ਜੇ দান ਦਿੱਤਾ ਹੈ ਜਾਂ ਕਿਸੇ ਨੂੰ ਨਿਮਾਣਾ ਨੀ ਤਾਣਾ ਜਾਣ ਕੇ দান ਦਿੱਤਾ ਹੈ ਇਹ ਤੇ দান-ਦਾਨ ਨਹੀਂ ਜੋ ਅਜੇ ਚਲਿਆ ਹੀ ਨਹੀਂ ਲਾਲਸਾ ਹੀ ਨਹੀਂ ਜਗਿਆ ਸਾਈ ਨਹੀਂ ਇਹ ਜਗਿਆ ਸੋ ਵੀ ਨਹੀਂ ਇਸ ਸੰਸਾਰੀ ਹੈ ਤੇ ਮੈਂ ਫਿਰ ਅਰਜ਼ ਕਰਾਂ ਸੰਸਾਰ ਦੇ ਵਿੱਚ ਭਟਕਣਾ ਹੁੰਦਾ ਹੈ ਚੱਲਣਾ ਨਹੀਂ ਹੁੰਦਾ ਕੋਈ ਦੁਕਾਨ ਤੇ ਭਟਕਦਾ ਪਿਆ ਕੋਈ ਆਪਣੇ ਘਰ ਦੇ ਵਿੱਚ ਪਿਆ ਭਟਕਦਾ ਕੋਈ ਬਾਜ਼ਾਰਾਂ ਚ ਪਿਆ ਭਟਕਦਾ ਕੋਈ ਮੰਦਰ ਮਸਜਿਦ ਗੁਰਦੁਆਰਿਆਂ ਚ ਭਟਕਦਾ ਭਟਕਦਾ ਅਗਰ ਧਿਆਨ ਨਹੀਂ ਚਲੇ ਪ੍ਰਭੂ ਤੱਕ ਪਹੁੰਚਣ ਦੀ ਲਾਲਸਾ ਪੈਦਾ ਹੋ ਗਈ ਇਹ ਤੇ ਜਗਿਆ ਸੋ ਹੈ ਜਗਿਆ ਸਹ ਕੈਦਾਉ ਚਲ ਪਏ ਸਾਧੂ ਹੈ ਪਹੁੰਚ ਗਏ ਸੰਤ ਇਹ ਤੇ ਸੰਤ ਹੈ ਇਹ ਤੇ ਆਪਣੇ ਘਰ ਪਹੁੰਚ ਗਏ ਇਹ ਤੇ ਆਪਣੇ ਟਿਕਾਣੇ ਤੇ ਪਹੁੰਚ ਗਏ ਤੋਂ ਸੰਤ ਦੇ ਧਿਆਨ ਦੇ ਚ ਪ੍ਰਮਾਤਮਾ ਹੁੰਦਾ ਹੈ ਸੰਤ ਦੀ ਸੋਚਣੀ ਦੇ ਚ ਪ੍ਰਮਾਤਮਾ ਹੁੰਦਾ ਹੈ ਸੰਤ ਦੇ ਵਿਚਾਰਾਂ ਵਿੱਚ ਨਿਰੰਕਾਰ ਆਉਂਦਾ ਹੈ ਉਹਦੀ ਸਿਮਰਤੀ ਦੇ ਵਿੱਚ ਪ੍ਰਭੂ ਆਉਂਦਾ ਮਾਤ ਪਿਤਾ ਸੁਤ ਬੰਦਵ ਭਾਈ ਨਾਨਕ ਹੋਆ ਪਰਮ ਬ੍ਰਹਮ ਸਹਾਈ ਉਹ ਪਰਿਵਾਰ ਨੂੰ ਵੀ ਕੈਸੇ ਨਿਰੰਕਾਰ ਦਾ ਰੂਪ ਬਣਾ ਲੈਂਦਾ ਮਾਤ ਪਿਤਾ ਸੁਤ ਬੰਦਵ ਭਾਈ ਏ ਪ੍ਰਭੂ ਮੈਂ ਛੋਟਾ ਸੀ ਲਾਗਰ ਸੀ ਕਮਜ਼ੋਰ ਸੀ ਤੂੰ ਮਾਂ ਬਣ ਕੇ ਮੇਰਾ ਮਦਦਕਾਰ ਬਣਿਆ ਤੂੰ ਪਿਤਾ ਬਣ ਕੇ ਮੇਰਾ ਸਹਾਰਾ ਬਣਿਆ ਉਹ ਨਾ ਹੁੰਦੇ ਮੈਂ ਜੀ ਨਹੀਂ ਸਕਦਾ ਸੀ ਤੂੰ ਮੇਰਾ ਸਹਾਰਾ ਬਣਿਆ ਮਾਂ ਬਣ ਕੇ ਇਹ ਮਾਂ ਨਹੀਂ ਸੀ ਤੂੰ ਹੀ ਸੀ ਇਹ ਪਿਤਾ ਨਹੀਂ ਸੀ ਤੂੰ ਹੀ ਸੀ ਮਾਂ ਤੇ ਪਿਤਾ ਸੋਤ ਬੰਧਵ ਬਾਈ ਮੈਂ ਬੁੱਢਾ ਹੋ ਗਿਆ ਬਿਰਦ ਹੋ ਗਿਆ ਮੁਖ ਅਪਾਇਆ ਬੈਠ ਕੋ ਦੇਂ ਬਿਰਧ ਬਾਇਆ ਉਪਰ ਸਾਥ ਸੈਣ ਤੂੰ ਪੁੱਤਰ ਬਣ ਕੇ ਮੇਰਾ ਸੰਬੰਧੀ ਬਣ ਗਿਆ ਸਾਰਾ ਬਣ ਗਿਆ ਮੈਂ ਛੋਟਾ ਸੀ ਤੂੰ ਮਾਂ ਬਾਪ ਬਣ ਕੇ ਮੇਰਾ ਸਾਰਾ ਬਣਿਆ ਮੈਂ ਬਿਰਧ ਕਮਜ਼ੋਰ ਹੋ ਗਿਆ ਤੂੰ ਪੁੱਤਰ ਬਣ ਕੇ ਮੇਰਾ ਸਾਰਾ ਬਣ ਗਿਆ ਹੁ ਪੁੱਤਰ ਵਿੱਚ ਵੀ ਪ੍ਰਭੂ ਦਿਖਾਈ ਦੇਵੇ ਮਾਂ ਬਾਪ ਦੇ ਵਿੱਚ ਵੀ ਪ੍ਰਭੂ ਦਿਖਾਈ ਦੇਵੇ ਤੂੰ ਬਰਾ ਬਣ ਕੇ ਮੇਰੀ ਬਾ ਬਣ ਗਿਆ ਤੂੰ ਪਤੀ ਤੇ ਪਤਨੀ ਬਣ ਕੇ ਮੇਰੇ ਜੀਵਨ ਦਾ ਲਕਸ਼ ਬਣ ਗਏ ਸੰਸਾਰ ਵਿੱਚ ਔਰ ਇਸੇ ਤਰੀਕੇ ਨਾਲ ਤੂੰ ਧਨ ਬਣ ਕੇ ਮੇਰੀ ਉਪਜੀਵਕਾ ਬਣ ਗਿਆ ਧਨ ਵੀ ਪ੍ਰਮਾਤਮਾ ਪਰਿਵਾਰ ਦੇ ਸਾਰੇ ਸੰਬੰਧ ਨਿਰੰਕਾਰ ਦੇ ਐਸਾ ਮਨੁੱਖ ਪਰਿਵਾਰ ਦੇ ਵਿੱਚ ਬੈਠਾ ਹੈ ਹਰੀ ਮੰਦਰ ਦੇ ਵਿੱਚ ਬੈਠਾ ਹੈ ਤੇ ਹਰੀ ਮੰਦਰ ਦੇ ਵਿੱਚ ਬੈਠਾ ਹੈ ਦੁਨਿਆਵੀ ਸੋਚਣਾ ਭਟਕਦਾ ਪਿਆ ਹੈ ਸੰਸਾਰ ਦੇ ਵਿੱਚ ਕੁਝ ਵੀ ਨਹੀਂ ਇਹ ਵੀ ਮਹਿਸ ਕਰਾ ਜਿਤਨੇ ਸੰਸਾਰੀ ਨੇ ਉਹਨਾਂ ਤੋਂ ਬਹੁਤ ਥੋੜੇ ਨੇ ਜਗਿਆ ਸੋ ਜਿਤਨੇ ਜਗਿਆ ਸੋ ਨੇ ਫਿਰ ਉਹਨਾਂ ਤੋਂ ਵੀ ਬਹੁਤ ਥੋੜੇ ਨੇ ਕੌਣ ਸਾਧੂ ਕਿ ਸਾਧੂਆਂ ਤੋਂ ਵੀ ਬਹੁਤ ਥੋੜੇ ਨੇ ਬਿਲਕੁਲ ਥੋੜੇ ਨੇ ਸੰਤ ਕਿਧਰੇ ਕਰੋੜਾਂ ਵਿੱਚ ਇਕੱਲ ਕਰੋੜਾਂ ਵਿੱਚ ਕੋਈ ਇਕੱਲ ਕੋਟਨਵੇਂ ਨਾਨਕੋ ਨਾਰਾਇਣ ਜੈ ਜੀਤ ਹੁਣ ਮੈਂ ਫਿਰ ਦਰਾਵਾ ਧਰਮ ਮੰਨ ਦੀ ਸਾਧਨਾ ਤੰਨ ਦੀ ਸਾਧਨਾ ਨਹੀਂ ਮੈਂ ਤਨ ਨਾਲ ਜੋ ਕੁਝ ਕਰ ਰਿਹਾ ਹੋ ਸਕਦਾ ਮੇਰਾ ਮਨ ਬਿਲਕੁਲ ਉਸ ਤੋਂ ਉਲਟ ਹੋਵੇ ਇਸ ਵਾਸਤੇ ਮੈਂ ਧਾਰਮਿਕ ਕੰਮ ਕਰਦਾ ਹੋਇਆ ਵੀ ਸ਼ਾਇਦ ਧਾਰਮਿਕ ਨਾ ਹਾਂ ਬਹੁਤ ਸਾਰੇ ਦੁਨੀਆ ਦੇ ਸਾਰੀ ਦੁਨੀਆ ਦੇ ਧਾਰਮਿਕ ਕੰਮ ਕਰਦੇ ਆਇਆ ਧਾਰਮਿਕ ਨਹੀਂ ਨੇ ਨਿਮਾਜ਼ ਤੇ ਹਲਾਕੂ ਵੀ ਪੜ ਲੈਂਦਾ ਸੀ ਚੰਗੇ ਸਾਂ ਵੀ ਪੜ ਲੈਂਦਾ ਸੀ ਲੱਖਾਂ ਦਾ ਕਾਤਲ ਹੈ ਫਸਬੀ ਤੇ ਔਰੰਗਜ਼ੇਬ ਵੀ ਫੇਰ ਲੈਂਦਾ ਸੀ ਦੋ ਵਕਤ ਕੁਰਾਨ ਦੀ ਤਲਾਵਤ ਤੇ ਔਰੰਗਜ਼ੇਬ ਵੀ ਕਰਦਾ ਸੀ ਤਿੰਨੇ ਪਰਾ ਉਸਨੇ ਆਪ ਕਤਲ ਕਰਵਾਇਆ ਆਪਣੀ ਅੱਖਾਂ ਦੇ ਸਾਹਮਣੇ ਬੁੱਢੇ ਪੇਵਨੋ ਜੇਲ੍ਹ ਦੇ ਚ ਪਾਇਆ ਵੱਡੀ ਭੈਣ ਜਹਾਂ ਆਰਾ ਜਦ ਉਸਨੂੰ ਪਤਾ ਚੱਲਿਆ ਕਿ ਔਰੰਗਜ਼ੇਬ ਨੇ ਦਾਰੇ ਨੂੰ ਵੀ ਮਾਰ ਦਿੱਤਾ ਕਿਉਂਕਿ ਸ਼ਾਹ ਜਹਾਂ ਚਾਹੁੰਦਾ ਸੀ ਹਿੰਦੁਸਤਾਨ ਦੀ ਗੱਦੀ ਦਾਰੇ ਨੂੰ ਦੇਣਾ ਚਾਹੁੰਦਾ ਸੀ ਜਿੱਥੇ ਆਰਾਵੀ ਦਾਰੇ ਨੂੰ ਜਾਂਦੀ ਸੀ ਬਈ ਇਹ ਬਣੇ ਜਦ ਪਤਾ ਚੱਲਿਆ ਕਿ ਔਰੰਗਜ਼ੇਬ ਨੇ ਕਤਲ ਕਰਾ ਦਿੱਤਾ ਦਾਰੇ ਨੂੰ ਵੀ ਮਾਰ ਦਿੱਤਾ ਕਹਿੰਦ ਨੇ ਬਹੁਤ ਕੁਰਖਤ ਲਫ਼ਜ਼ਾਂ ਚ ਉਹ ਪੇਸ਼ ਆਈ ਔਰੰਗਜ਼ੇਬ ਦੇ ਸਾਹਮਣੇ ਔਰੰਗਜ਼ੇਬ ਨੇ ਉਸ ਦੇ ਕੇਸ ਪਕੜੇ ਗੁੱਤੋਂ ਤੋੜ ਕੇ ਹੋ ਨੂੰ ਵੀ ਉਸ ਕੋਠੜੀ ਚ ਬੰਦ ਕੀਤਾ ਜਿੱਥੇ ਉਸ ਦਾ ਬੁੱਢਾ ਪਿਓ ਬੰਦ ਸੀ 7 ਸਾਲ ਜਹਾਂ ਆਰਾ ਵੀ ਜੇਲ ਵਿੱਚ ਰਹੀ ਹੈ ਐ ਨਾ ਕਠੋ ਉਹ ਸਾਰਾ ਦਿਨ ਤਸਬੀਹ ਫੇਰਦਾ ਸੀ ਕਹਿੰਦੇ ਨੇ ਭੋਸ਼ਨ ਨਾਮ ਦਾ ਇੱਕ ਕਵੀ ਸੀ ਔਰ ਮੁਜੀਬ ਕਾਲ ਦੇ ਚੋਇਆ ਉਨੂੰ ਪਕੜ ਕੇ ਔਰੰਗਜ਼ੇਬ ਦੇ ਦਰਬਾਰ ਦੇ ਵਿੱਚ ਲੈ ਗਏ ਕਹਿਣ ਲੱਗੇ ਇਹਨਾਂ ਦੀ ਸ਼ਾਨ ਵਿੱਚ ਤੂੰ ਕੋਈ ਸਵਈਆ ਕਹਿ ਬੜੇ ਕੀਮਤੀ ਬੋਲ ਤੇਰੀ ਜ਼ਬਾਨ ਤੋਂ ਨਿਕਲਦੇ ਤੇ ਕਿ ਵਾਕਈ ਬਾਜ਼ਾਰੀ ਸ਼ਾਇਰ ਇਸ ਤਰ੍ਹਾਂ ਕਰ ਲੈਂਦੇ ਨੇ ਵਾਕਈ بیچਦੇ ਨੇ ਆਪਣਾ ਦਿਮਾਗ ਔਰ ਵਾਕਈ ਬੇਸਤਰ ਵੇਚਦੇ ਨੇ ਜਿਵੇਂ ਮੈਂ ਸਿੱਖਿਆ ਸਾਰੇ ਪੜਨ ਵਾਲੇ ਦੇਖਦਾ ਹਾਂਗਾ ਲਾੜੀ ਲਾੜਾ ਬੈਠੇ ਹੁੰਦੇ ਨੇ ਤੇ ਕਦੇ ਪੜ੍ਹੇਗਾ ਲਾੜੇ ਦਾ ਮੁਖੜਾ ਸੂਰਜ ਦੀ ਤਰ੍ਹਾਂ ਬਕਦਾ ਪਿਆ ਭਾਵੇਂ ਪੁੱਠੇ ਤਵੇ ਵਰਗਾ ਹੋਵੇ ਅੰਦੇ ਬਈ ਇਹਦੇ ਦਾਦਾ ਨਾਨਾ ਸਵਰਗਾ ਤੋਂ ਫੁੱਲਾਂ ਦੀ ਬਰਖਾ ਪੈ ਕਰਦੇ ਨੂੰ ਤੂੰ ਕਿਹੜੀ ਦੂਰਬੀਨ ਨਾਲ ਦੇਖ ਰਿਹਾ ਹੈ ਸਵਰਗਾ ਦੇ ਚ ਫੁੱਲਾਂ ਦੀ ਬਰਖਾ ਪੈ ਕਰਦੇ ਨੇ ਪਤਾ ਨਹੀਂ ਕਿਹੜੇ ਨਰਕਾਂ ਚ ਧੱਕੇ ਪੈ ਖੰਦੇ ਲੇਕਿਨ ਗਲਤ ਬਿਆਨ ਇਹ ਬਾਜ਼ਾਰੀ ਸ਼ਾਇਰ ਹੁੰਦੇ ਨੇ ਭੋਸ਼ਨ ਨੂੰ ਵੀ ਬਾਜ਼ਾਰੀ ਸ਼ਾਇਰ ਸਮਝ ਲਿਆ ਲੈ ਗਏ ਪਕੜ ਕੇ ਕਿੰਨੇ ਤੇਨੂੰ ਬੜੇ ਇਨਾਮ ਦੇਾਂਗੇ ਕੋਈ ਢੰਗ ਦਾ ਕਸੀਦਾ ਸੁਣਾਇ ਤੇ ਔਰੰਗਜ਼ੇਬ ਦੀ ਸ਼ਾਨ ਵਿੱਚ ਕੁਝ ਕਹਿ ਉਹਨੇ ਬੜਾ ਕੀਮਤੀ ਸਵਈਆ ਔਰੰਗਜ਼ੇਬ ਦੇ ਸਾਹਮਣੇ ਗਾਇਆ ਹਾਥ ਤਸਵੀਲੀਏ ਪ੍ਰਾਤ ਉਠੇ ਬੰਦਗੀ ਕੋ ਆਪ ਹੀ ਕਪਟ ਰੂਪ ਕਪਟ ਸੋ ਜਪ ਕੇ ਆਗਰੇ ਮੇ ਜਾਏ ਦਾਰਾ ਚੌਕ ਮੇ ਚਿਨਾਈ ਲਿਓ छतर हूं छनायो मानो मरे बूढ़े बप के तेरा तखत प्योदी लाश ते हाथ तस्बी लिए प्रात उठे बंदगी को आप ही कपट रूप कपट सो जप के आगरे में जाए दारा चौक में चिनाये लियो छतर हूँ छनायो मानो मरो बूढ़ो बप के ਕੀਨੋ ਹੈ ਸਗੋਤ ਗਾਤ ਆਪਣੇ ਸਗਿਆਂ ਦਾ ਹੀ ਗਾਤ ਕੁੱਲ ਦਾ ਗਾਤ ਕੀਨੋ ਹੈ ਸਗੋਤ ਗਾਤ ਸੋਨ ਮੈਂ ਨਾਹੀ ਕਹੂੰ ਫੇਰੀ ਫੀਲ ਪਰ ਤੁਰਾਇਓ ਚਾਰ ਚੁਗਲ ਕੇ ਗੱਪ ਕੇ ਭੂਸ਼ਣ ਬਨਤ ਛਰ ਛੰਦੀ ਮਤੀ ਮੰਦ ਮਹਾ ਸੋ ਸੋ ਚੂਏ ਖਾਏ ਕੇ ਬਿਲਾਰੀ ਬੈਠੀ ਤਪ ਕੇ ਸੈਕੜੇ ਚੂਏ ਖਾ ਕੇ ਅਜ ਮਾਲਾ ਤਸਬੀਹ ਪਿਆ ਫੇਰਨਾ ਹੈ ਤੂੰ ਸਾਰਾ ਦਿਨ ਹਾਥੀ ਦੇ ਉਤੇ ਦਾਰੇ ਨੂੰ ਫਿਰਾਇਆ ਤੇ ਫਿਰ ਕਤਲ ਕੀਤਾ। ਤੂੰ ਬੁੱਢੇ ਪਿਓ ਨੂੰ ਜੇਲ੍ਹ ਦੇ ਚ ਪਾਇਆ। ਔਰ ਤੂੰ ਆਪਣੇ ਸਾਰੇ ਭਰਾ ਕਤਲ ਕੀਤਾ। ਔਰੰਗਜ਼ੇਬ ਨੇ ਕਿਹਾ ਬਾਕੀ ਇਹ ਕੁਛ ਆਖੇਸ ਤੂੰ ਪਹਿਲੇ ਇਧਰ ਸਿਰ ਕਲਮ ਕਰੋ। ਇਸ ਨੂੰ ਵੀ ਮਾਰ ਦਿੱਤਾ ਅਗੇ ਸੀ। ਇਸ ਨੂੰ ਵੀ ਕਤਲ ਕਰ ਦਿੱਤਾ ਅਗੇ ਸੀ। ਹੁਣ ਉਂਝ ਉਹ ਸਾਰਾ ਦਿਨ ਤਸਬੀਹ ਫੇਰਦਾ ਹੈ ਇਹਦਾ ਤਸਬੀਹ ਫੇਰਨਾ ਅਧਰਮ ਹੈ ਹੋ ਸਕਦਾ ਹੈ ਕਿ ਸੇ ਕਿਸੇ ਕਰਮ ਨੂੰ ਜਿਆਦਾ ਸੀ ਅਧਰਮ ਕਹਿੰਦੇ ਆ ਸ਼ਾਇਦ ਨਾ ਹੋਵੇ ਨਾ ਹੋ ਇਹ ਵੀ ਨਰਸ ਕਰ ਉਹਦਾ ਤੇ ਤਸਬੀਹ ਫੇਰਨਾ ਵੀ ਅਧਰਮ ਹੈ ਉਹਦਾ ਤੇ ਕੁਰਾਨ ਦਾ ਪਾਠ ਕਰਨਾ ਵੀ ਪਾਪ ਹੈ ਉਹਦਾ ਤੇ ਨਮਾਜ਼ ਪੜਨਾ ਵੀ ਪਖੰਡ ਹੈ ਰੋਜ਼ੇ ਰੱਖਣਾ ਵੀ ਪਖੰਡ ਹੈ